ਕਿ ਇੰਨੇ ਫ੍ਰੀ ਮਾਈਂਡ ਰਹਿਣ ਵਾਲਾ, ਇੰਨੇ ਜ਼ੋਰ ਵਾਲਾ, ਚਾਹੇ ਉਹ ਪ੍ਰੋਫੈਸ਼ਨਲੀ ਹੋਵੇ, ਚਾਹੇ ਉਹ ਵੈਸੇ ਜ਼ਿੰਦਗੀ ਜਿਉਣ ਦਾ ਸਲੀਕਾ ਹੈ ਉਹ ਸਿੱਧੂ ਮੂਸੇ ਵਾਲੇ ਨੂੰ ਫਰਕ ਪੈ ਰਿਹਾ ਵੀ ਕੌਣ ਹੇਟ ਕਰਦਾ ਕੌਣ ਨਹੀਂ?
ਜੀ, ਨਹੀਂ, ਫਰਕ ਪਊਗਾ ਕਿਉਂ ਜੀ? ਤੇ ਮੇਰਾ ਫਰਕ ਖੋਊਗਾ ਵੀ ਕੀ? ਮੈਂ ਚਾਹਾਂ ਮੈਂ ਸਾਰੀ ਦੁਨੀਆ ਨੂੰ ਇੰਪ੍ਰੈਸ ਨਹੀਂ ਕਰ ਸਕਦਾ ਜੀ। ਮੈਂ ਕਹਿੰਦਾ ਠੀਕ ਹੈ, ਤੁਹਾਡੀਆਂ ਬੈਡ ਬੁੱਕਸ ਚ ਨੇ, ਠੀਕ ਹੈ, ਮੈਂ ਹੋਊਂਗਾ ਫਿਰ। ਮੈਂ ਤਾਂ ਆਪਦੇ ਬੰਨੀ ਮੈਂ ਆਪਦੇ ਪਰਮਾਤਮਾ ਨਾਲ ਠੀਕ ਆ, ਮੈਂ ਕਦੇ ਬੁਰਾ ਕੀਤਾ ਹੀ ਨਹੀਂ, ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਠੀਕ ਹੈ, ਮੈਂ ਆਪਦਾ ਕਰਦਾ, ਤੁਹਾਨੂੰ ਬੁਰਾ ਲੱਗਦਾ ਉਹ ਤੁਹਾਨੂੰ ਲੱਗੀ ਜਾਵੇ। ਉਹ ਤੁਹਾਡੇ ਤੋਂ ਸਰਟੀਫਿਕੇਟ ਲੈਂਦਾ ਲੈਂਦਾ ਮੈਂ ਆਪਣੀ ਸਾਰੀ ਜ਼ਿੰਦਗੀ ਗੁਜ਼ਾਰ ਦਿਆਂ, ਫਿਰ ਵੀ ਮੈਨੂੰ ਕਿਸੇ ਨਾ ਕਿਸੇ ਨੇ, ਫਿਰ ਵੀ ਦੁਨੀਆ ਸਾਈਡ ਤੋਂ ਫਿਰ ਵੀ ਕਹਿਣਾ ਯਾਰ ਇਹ ਤਾਂ ਐਂ ਕਰਦਾ ਸੀ। ਫਿਰ ਆਪਦੀ ਜ਼ਿੰਦਗੀ।
ਪਰ ਫਿਰ ਤੁਹਾਨੂੰ ਨਹੀਂ ਲੱਗਦਾ ਕਿਤੇ ਗੀਤਾਂ 'ਚ ਤੁਸੀਂ ਉਹਨਾਂ ਗੱਲਾਂ ਨੂੰ ਜਸਟੀਫਾਈ ਕਰਨ ਲੱਗ ਜਾਂਦੇ ਹੋ, ਜਵਾਬ ਦੇਣ ਲੱਗ ਜਾਂਦੇ ਹੋ?
ਨਹੀਂ, ਜਵਾਬ ਦੇਣਾ, ਅਸੀਂ ਮੈਂਸ ਦਾ ਦੁੱਧ ਪੀਣ ਵਾਲੇ ਆ, ਜੱਟਾਂ ਦੇ ਮੁੰਡੇ ਆ। ਕਿੰਨਾ ਕੁ ਚਿਰ ਮੈਂ ਕੋਈ ਉਹ ਕਹਿੰਦੇ ਹੁੰਦੇ ਨੇ ਵੀ ਬਾਬਾ ਆਦਮ ਤਾਂ ਹੈ ਨਹੀਂ ਵੀ ਮੇਰਾ ਬਹੁਤ ਵੱਡਾ, ਮੈਂ ਸੁਣੀ ਹੀ ਜਾਊਂ ਲੋਕਾਂ ਦੀਆਂ ਵੀ ਮੈਂ ਤਾਂ ਜਵਾਬ ਦੇਣਾ ਹੀ ਨਹੀਂ। ਉਹ ਕਿਤੇ ਭੜਾਸ ਹੈ ਜੀ। ਹੁਣ ਇਹ ਵੀ ਹਰੇਕ ਗਲੀ ਦੇ ਬੰਦੇ ਨੂੰ ਫੜ ਕੇ ਗਲ ਵਿੱਚ ਹੱਥ ਪਾ ਕੇ, ਹਾਂ ਓਏ ਤੂੰ ਕੀ ਕਹਿੰਦਾ ਸੀ, ਐਂ ਤਾਂ ਕਹਿਣੋਂ ਰਹੇ।
ਹਾਂ,
ਉਹ ਫਿਰ ਸਾਰਿਆਂ ਨੂੰ ਰਲਵਾਂ ਜਵਾਬ ਦਿੱਤਾ ਜਾਂਦਾ ਵੀ ਯਾਰ ਚੱਕ ਆਹ ਚੱਕੋ, ਜਿਹੜੇ ਜਿਹੜੇ ਸਵਾਲ ਕਰਦੇ ਆ ਤੁਹਾਡੀਆਂ ਗੱਲਾਂ ਦਾ ਜਵਾਬ ਹੈ, ਦੁਬਾਰੇ ਮੰਗਣਾ ਉਹ ਦੁਬਾਰੇ ਦੇ ਦਿਆਂਗੇ। ਇਹ ਚੀਜ਼ ਹੈ ਇੱਕ ਤਰ੍ਹਾਂ ਦੀ ਪ੍ਰਤੀਕਿਰਿਆ ਤਾਂ ਉਹ ਲੋਕ ਕਾਨਫਰੰਸਾਂ ਕਰ ਦਿੰਦੇ ਨੇ, ਅਸੀਂ ਗਾਣੇ 'ਚ ਕਹਿ ਦਿੰਦੇ ਹਾਂ
ਲੋਕਾਂ ਨੂੰ ਇਹ ਲੱਗਦਾ ਕਿ ਬੰਦੂਕਾਂ ਨਾਲ, ਅਸਲੇ ਨਾਲ ਬਹੁਤ ਪਿਆਰ ਹੈ ਸਿੱਧੂ ਮੂਸੇ ਵਾਲੇ ਦਾ।
ਜੀ।
ਹੁਣੇ ਜੇ ਜਥੇਦਾਰ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਹਰ ਸਿੱਖ ਲਾਇਸੈਂਸੀ ਹਥਿਆਰ ਜ਼ਰੂਰ ਰੱਖੇ। ਤੁਸੀਂ ਉਹ ਆਪਦੀ ਰੱਖਿਆ ਖਾਤਰ ਹਥਿਆਰਾਂ ਨੂੰ ਪਸੰਦ ਕਰਦੇ ਹੋ ਜਾਂ ਫਿਰ ਵੈਸੇ ਪਿਆਰ ਹੈ ਹਥਿਆਰਾਂ ਨਾਲ?
ਪਹਿਲਾਂ ਸ਼ੌਂਕ ਸੀ ਜੀ, ਹੁਣ ਪਰਪਸ ਵੀ ਬਣ ਗਿਆ। ਪਰਪਸ ਤਾਂ ਬਣ ਗਿਆ ਕਿਉਂਕਿ ਜਦੋਂ ਜਦੋਂ ਤੁਸੀਂ ਕਿਸੇ ਖੇਤਰ 'ਚ ਵਿਚਰਦੇ ਰਹਿੰਦੇ ਹੋ ਤਾਂ ਉਹੀ ਚੀਜ਼ਾਂ ਜਿਹੜੀਆਂ ਛੋਟੀਆਂ ਮੋਟੀਆਂ ਸੀ, ਜਨ ਚੜ੍ਹੇ ਤਾਂ ਨਹੀਂ, ਜਨ ਲੋਕ ਚੜ੍ਹਦੇ ਬਹੁਤ ਦੇਖੇ। ਸੋ ਲੋਕਾਂ ਦੇ ਨੁਕਸਾਨ ਹੁੰਦੇ ਸੀ ਦੇਖੇ ਨੇ। ਇੱਥੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਜਿੱਥੇ ਕਿਸੇ ਦੀ ਕੋਈ ਗਰੰਟੀ। ਸੋ ਫਿਰ ਆਪਦਾ ਟਮਟਮਾ ਨਾਲ ਲੈ ਕੇ ਆਪ ਨੂੰ ਚੱਲਣਾ ਪੈਂਦਾ। ਇਹ ਪਰਪਸ ਹੈ ਜੀ। ਬਾਕੀ
ਸ਼ੌਂਕ ਕਦੋਂ ਤੱਕ ਰਿਹਾ?
ਸ਼ੌਂਕ ਹਜੇ ਵੀ ਹੈਗਾ ਥੋੜਾ ਬਹੁਤ ਸ਼ੌਂਕ ਤਾਂ, ਪਰ ਹੁਣ ਥੋੜੇ ਲਾਈਨ ਉਹ ਮੈਚੁਰ ਹੋ ਜਾਂਦੇ ਆ ਥੋੜਾ ਬਹੁਤ, ਥੋੜਾ ਵੀ ਹਜੇ ਥੋੜਾ ਘਰ ਦੇ ਕਹਿਣ ਲੱਗੇ ਨੇ ਇੰਨੀਆਂ ਕੀ ਕਰਦੀਆਂ, ਤੇ ਫਿਰ ਠੀਕ ਹੈ, ਪਰ ਸ਼ੌਂਕ ਤਾਂ
ਪਰਚੇ ਦਰਜ ਕਰਾਤੇ ਉਸ ਸ਼ੌਂਕ ਨੇ, ਸਿਆਪੇ ਪਵਾਤੇ ਤੁਹਾਡੇ।
ਬਹੁਤ ਹੋਏ।
ਕਹਿੰਦੇ AK-47 ਚਲਾਉਣ ਦਾ ਸ਼ੌਂਕ ਹੈ ਸਿੱਧੂ ਮੂਸੇ ਵਾਲੇ ਨੂੰ।
ਉਹੀ ਗੱਲ ਹੈ ਨਾ ਜੀ, ਮੈਂ ਬੜਾ ਕੁਛ ਮੇਰੇ ਤੋਂ ਬੜਾ ਕੁਛ ਹਜੇ ਵੀ ਪਤਾ ਨਹੀਂ ਕੀ ਕੁਛ ਆਉਂਦਾ ਰਹਿੰਦਾ ਵੀ ਲੋਕਾਂ ਦੀਆਂ ਕਰੀਆਂ ਕਰਾਈਆਂ ਤੁਹਾਨੂੰ ਦੱਸੀ ਜਾਂਦਾ ਵੀ ਹੁਣ ਵੀ ਦੇਖੋ ਤੁਸੀਂ ਕਰਿਆ ਕਿਸੇ ਨੇ ਕੁਛ, ਇੰਟਰਵਿਊ ਮੇਰੀ ਹੋਈ ਜਾਂਦੀ ਹੈ। ਸੋ ਉਹ ਚੀਜ਼ਾਂ ਯਾਨੀ ਮੇਰਾ ਖਹਿੜਾ ਹੀ ਨਹੀਂ ਛੱਡਦੀ।
ਫਿਰ ਲੋਕਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਵੀ ਫਿਰ ਬਾਅਦ ਚ ਇਹ ਕਹਿਤਾ ਵੀ ਟੋਏ ਗਨ ਸੀਗੀ ਉਹ, ਫਿਰ ਕਹਿ ਦਿੰਦੇ ਕਿ ਮੈਂ ਚਲਾਈ ਹੈ। ਇਹੋ ਜਿਹੀਆਂ ਗੱਲਾਂ ਵੀ ਆਈਆਂ ਬਾਅਦ।
ਕੀ ਪਤਾ ਕਿਹਨੂੰ ਪਤਾ ਮੈਂ ਚਲਾਈ ਹੈ ਕਿ ਨਹੀਂ ਚਲਾਈ, ਉਹ ਕੋਰਟ ਨੇ ਦੱਸਣਾ। ਹੁਣ ਜਿਨ੍ਹਾਂ ਨੇ ਮੇਰੇ ਤੇ ਇਲਜ਼ਾਮ ਲਾਇਆ ਉਹਨਾਂ ਨੂੰ ਉਹ ਮੇਰੇ ਤੇ ਪ੍ਰੂਵ ਕਰ ਦੇਣਗੇ। ਜੇ ਉੱਥੇ ਪ੍ਰੂਵ ਹੋ ਗਿਆ ਮੈਂ ਕਹਿ ਦੂੰ ਮੈਂ ਚਲਾਈ ਸੀ, ਜੇ ਉੱਥੇ ਨਾ ਹੋਇਆ ਮੈਂ ਕਹੂੰਗਾ ਮੈਂ ਨਹੀਂ ਚਲਾਈ ਸੀ।
ਸੋ ਇਹ ਗੱਲਾਂ ਨੇ ਜੀ। ਹੁਣ ਕਈ ਵਾਰੀ ਕੁਝ ਪਲੰਦੇ ਬਣਾਏ ਜਾਂਦੇ ਆ ਕਿਸੇ ਨੂੰ ਫਸਾਉਣ ਖਾਤਰ, ਕੁਝ ਸੌ ਕੁਝ ਚੱਲਦਾ ਜੀ।
ਤੁਹਾਨੂੰ ਕੀ ਲੱਗਦਾ ਜਥੇਦਾਰ ਸਾਹਿਬ ਦੇ ਬਿਆਨ ਤੇ ਉਹਨਾਂ ਨੇ ਕਿਹਾ ਕਿ ਇਹ ਹੁਕਮ ਹੈ, ਕੱਲ ਐਸਜੀਪੀਸੀ ਦੇ ਪ੍ਰਧਾਨ ਨੇ ਕਿਹਾ ਕਿ ਇਹ ਅਪੀਲ ਨਹੀਂ ਹੈ, ਹੁਕਮ ਹੈ ਕਿ ਹਰ ਸਿੱਖ ਲਾਇਸੈਂਸੀ ਹਥਿਆਰ ਰੱਖੇ।
ਅਸੀਂ ਤਾਂ ਉਹਨਾਂ ਦਾ ਹੁਕਮ
ਕੀ ਅੱਜ ਦੇ ਦੌਰ ਵਿੱਚ, ਮੇਰਾ ਸਵਾਲ ਮੈਂ ਪੂਰਾ ਕਰ ਲਾਂ ਕਿ ਅੱਜ ਦੇ ਦੌਰ ਵਿੱਚ ਬਹੁਤ ਸਾਰੇ ਲੋਕਾਂ ਨੇ ਕਿਹਾ ਕੋਈ ਕਿਤਾਬ ਪੜ੍ਹਨ ਦੀ ਗੱਲ ਕਰੋ, ਮੁੱਖ ਮੰਤਰੀ ਨੇ ਵੀ ਕਿਹਾ ਕੋਈ ਗਿਆਨ ਦੀ ਗੱਲ ਕਰ ਲਓ, ਕੋਈ ਸਕੂਲ ਖੋਲ੍ਹਣ ਦੀ ਗੱਲ ਕਰ ਲਓ। ਤੁਹਾਨੂੰ ਲੱਗਦਾ ਕਿ ਹਥਿਆਰ ਦੀ ਗੱਲ ਕਰਨਾ ਗਲਤ ਹੈ?
ਸਾਡਾ ਗੁਰੂ ਗ੍ਰੰਥ ਸਾਹਿਬ ਗਿਆਨ ਸ਼ਬਦ ਤੇ ਬਣਿਆ ਹੋਇਆ ਤੇ ਸਾਡੇ ਗੁਰੂ ਦਾ ਮਤਲਬ ਹੈ ਗਿਆਨ। ਗਿਆਨ ਬਾਣੀ ਦਾ ਮਤਲਬ ਹੈ ਗਿਆਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਮਤਲਬ ਹੈ ਗਿਆਨ। ਸਾਨੂੰ ਤਾਂ ਇਹ ਚੀਜ਼ ਸਿਖਾਈ ਨਹੀਂ ਗਈ ਵੀ ਕੋਈ ਤੁਹਾਡਾ ਦੇਹਧਾਰੀ ਗੁਰੂ ਹੈ, ਤੁਹਾਡਾ ਰੱਬ ਤੁਹਾਡਾ ਗੁਰੂ ਹੈ। ਸਾਨੂੰ ਰੱਬ ਰੁੱਬ ਵਾਲੇ ਝੰਜਟ ਚੋਂ ਤਾਂ ਬਾਬੇ ਨਾਨਕ ਨੇ ਪਹਿਲਾਂ ਹੀ ਕੱਢਤਾ ਸੀ। ਹੁਣ ਲੋਕ ਕਹਿੰਦੇ ਫਲਾਨਾ ਭਗਵਾਨ ਹੈ ਜੀ, ਢਿਮਕਾ ਭਗਵਾਨ ਹੈ ਜੀ, ਉਹ ਹੈ। ਉਹ ਬਾਬਾ ਕਹਿੰਦਾ ਵੀ ਯਾਰ ਤੁਹਾਡਾ ਕੋਈ ਰੱਬ ਨਹੀਂ, ਤੁਹਾਡਾ ਗੁਰੂ ਹੈ ਗਿਆਨ,
ਸ਼ਬਦ ਗੁਰੂ,
ਸ਼ਬਦ ਗੁਰੂ ਗਿਆਨ। ਉਹ ਚੀਜ਼ ਤਾਂ ਅਸੀਂ ਪਹਿਲਾਂ ਹੀ ਮੰਨੀ ਬੈਠੇ ਹਾਂ ਜੀ, ਸਾਡਾ ਗਿਆਨ ਸੀਗਾ ਸਾਡਾ ਗੁਰੂ। ਫਿਰ ਗੁਰੂ ਗੋਬਿੰਦ ਸਿੰਘ ਨੂੰ ਹਥਿਆਰ ਚੱਕਣ ਦੀ ਕੀ ਲੋੜ ਪਈ? ਛੇਵੇਂ ਪਾਤਸ਼ਾਹ ਨੂੰ ਮੀਰੀ ਪੀਰੀ ਕਰਨ ਦੀ ਕੀ ਲੋੜ ਪਈ? ਕਿਉਂਕਿ ਗਿਆਨ ਸਾਨੂੰ ਜ਼ਰੂਰੀ ਹੈ, ਪਰ ਸਾਨੂੰ ਸ਼ਸਤਰ ਗਿਆਨ ਹੋਣ ਦੀ ਵੀ ਲੋੜ ਹੈ। ਉਹਨਾਂ ਨੂੰ ਉਸ ਟਾਈਮ ਤੇ ਉਹ ਲੋੜ ਸਮਝ ਗਏ ਸੀ ਵੀ ਭਾਈ ਸਾਡਾ ਗੁਰੂ ਗਿਆਨ ਹੈ ਤੇ ਹੁਣ ਇਸ ਗਿਆਨ ਦੇ ਵਿੱਚ ਸ਼ਸਤਰ ਗਿਆਨ ਵੀ ਇਨਕਲੂਡ ਕਰਨਾ ਪਊ, ਕਿਉਂਕਿ ਵਕਤ ਦੀ ਲੋੜ ਹੈ। ਧਾੜਵੀ ਮੁਗਲ ਸਾਡੇ ਤੇ ਅਤਿਆਚਾਰ ਕਰਨਗੇ, ਨਾਦਰ ਸ਼ਾਹ ਵਰਗੇ ਸਾਨੂੰ ਲੁੱਟ ਕੇ ਲੈ ਜਾਣਗੇ, ਅਹਿਮਦ ਸ਼ਾਹ ਅਬਦਾਲੀ ਵਰਗੇ ਉਹ ਦੂਰ ਪੱਖੀ ਸੋਚ ਵਾਲੇ ਮਹਾਨ ਭੱਦਰ ਪੁਰਸ਼ ਸੀ ਜਿਨ੍ਹਾਂ ਨੇ ਇਹ ਚੀਜ਼ਾਂ ਸੋਚੀਆਂ ਤੇ ਉਹਨਾਂ ਨੇ ਲੋੜ ਦੇ ਅਕੋਰਡਿੰਗ ਸਾਡੇ ਪੰਜਾਂ ਕਕਾਰਾਂ ਦੇ ਵਿੱਚ ਅਸਲੇ ਦੀ ਗੱਲ ਕੀਤੀ, ਹਥਿਆਰ ਦੀ ਗੱਲ ਕੀਤੀ। ਤੇ ਅੱਜ ਪਿਛਲੇ 40 ਸਾਲਾਂ ਤੋਂ ਸਾਡੇ ਤੇ ਇਹ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ, ਹਥਿਆਰ ਤਾਂ ਜੀ ਬੁਰੀ ਚੀਜ਼ ਹੈ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਟਿਕਟੌਕ ਰੀਲਾਂ ਤੇ ਨਚਾਇਆ ਜਾ ਰਿਹਾ ਹੈ ਤੇ ਉਹ ਕਹਿ ਰਹੇ ਨੇ ਤੁਸੀਂ ਡਰੋ ਇਹ ਤੋਂ, ਇਹ ਅਸਲਾ, ਇਹਨੂੰ ਹੱਥ ਨਹੀਂ ਲਾਉਣਾ। ਕਿਉਂ ਨਹੀਂ ਲਾਉਣਾ ਜੀ? ਮੇਰੇ ਡੱਬ 'ਚ ਹੈ, ਤੁਹਾਡੇ ਆਪੇ ਚੱਲ ਕੇ ਤਾਂ ਨਹੀਂ ਵੱਜਿਆ ਕਿਸੇ ਦੇ। ਜਦੋਂ ਸਾਡੇ ਦਿਮਾਗ ਨੂੰ ਟ੍ਰੇਨਿੰਗ ਨਹੀਂ ਹੋਊਗੀ ਫਿਰ ਅਸੀਂ ਹੱਥਾਂ ਨੂੰ ਕਿੱਦਾਂ ਰੋਕ ਪਾਵਾਂਗੇ? ਅਸਲ ਦੇ ਵਿੱਚ ਰੌਲਾ ਸਾਡੇ ਦਿਮਾਗਾਂ ਦਾ ਹੈ। ਅਸੀਂ ਭੱਜੇ ਹੋਏ ਆ ਲਾਇਸੈਂਸਾਂ ਪਿੱਛੇ, ਹਥਿਆਰਾਂ ਪਿੱਛੇ ਤੇ ਹੋਰ ਰੌਲਿਆਂ ਰੱਪਿਆਂ ਪਿੱਛੇ। ਸਾਨੂੰ ਹਥਿਆਰਾਂ ਤੋਂ ਦੂਰ ਤਾਂ ਕੀਤਾ ਜਾਂਦਾ ਕਿਉਂਕਿ ਅਸੀਂ ਬਾਰਡਰ ਸਟੇਟ ਆ। ਪਰ ਸਾਡੀ ਬਾਰਡਰ ਸਟੇਟ ਨੂੰ ਇਹ ਆਪਦਾ ਹਿੱਸਾ ਮੰਨ ਕੇ ਨਾਲ ਚਲਾਉਣ ਦੀ ਯਾਨੀ ਕਿ ਤਰਜੀਹ ਨਹੀਂ ਦੇ ਰਹੇ। ਸਾਡੇ ਉਹੀ ਹਥਿਆਰਾਂ ਵਾਲੇ ਸਿੱਖਿਆ ਵਾਲੇ ਮੁੰਡੇ, ਸਿੱਖ ਰੈਜੀਮੈਂਟ, ਸਿੱਖ 25 ਰੈਜੀਮੈਂਟਾਂ ਸਾਡੀਆਂ ਬਾਰਡਰ ਤੇ ਲੜ ਰਹੀਆਂ ਨੇ ਤੇ ਉਹਨਾਂ ਨੂੰ ਕਹਿ ਰਹੇ ਹਥਿਆਰ ਨਾ ਚੱਕੋ, ਫਿਰ ਤੁਸੀਂ ਕਿਉਂ ਚੁਕਾਉਂਦੇ ਹੋ ਬਈ? ਸੋ ਹਰੇਕ ਕੋਈ ਪੱਖ ਤੇ ਗੱਲ ਕਰਨ ਨੂੰ ਰਾਜੀ ਨਹੀਂ। ਪੱਤਰਕਾਰ ਆਉਣਗੇ ਜੀ ਇਹ ਤਾਂ ਹਥਿਆਰ ਕਰਦੇ ਆ ਜੀ, ਹਥਿਆਰ ਕਰਦੇ ਆ। ਜੇ ਹਥਿਆਰ, ਮੇਰੀ ਗੱਲ ਸੁਣੋ ਜੀ, 20 ਲੱਖ ਬੰਦੇ ਦੇ ਨਾਮ ਤੇ ਰਜਿਸਟਰ ਹੈ ਅਸਲਾ ਐਜ਼ ਅ ਬਾਰਡਰ ਸਟੇਟ। ਕੱਲ ਨੂੰ ਕੋਈ ਦੇਸ਼ ਸਾਡੇ ਤੇ ਹਮਲਾ ਕਰਦੇ, ਆਰਮੀ ਯੂਕਰੇਨ ਵਾਂਗੂ ਸਾਡੀ ਆਰਮੀ ਦਾ ਹਾਲ ਹੋ ਜੇ, ਸਾਡਾ 20 ਲੱਖ ਬੰਦੇ ਦੀ ਫੌਜ ਹਥਿਆਰਾਂ ਨਾਲ ਆਪਦੇ ਨਾਲ ਖੜੀ ਹੈ ਤੇ ਜਿਨ੍ਹਾਂ ਨੂੰ ਚਲਾਉਣ ਦੀ ਅਕਲ ਹੈ। ਬਾਕੀ ਢੋਲ ਟੱਪਾ ਲੈ ਕੇ ਸ਼ਟਰ ਲਾ ਕੇ ਅੰਦਰ ਬੈਠਣਗੇ।
ਸੋ ਅਸੀਂ ਮੁੱਦੇ ਵਾਲੀ ਗੱਲ, ਪ੍ਰੈਕਟੀਕਲ ਗੱਲ ਕਰਨ ਲਈ ਰਾਜ਼ੀ ਹੋਈ ਨਹੀਂ ਹੈਗੇ।
ਅੱਜ ਦੇ ਦੌਰ 'ਚ ਰੈਲੇਵੈਂਟ ਹੈ, ਜਿਵੇਂ ਮੈਂ ਬਹੁਤ ਸਾਰੇ ਕਮੈਂਟਸ ਤੇ ਉਹ ਪੜ੍ਹੇ ਜੋ ਜਥੇਦਾਰ ਸਾਹਿਬ ਦੇ ਉਲਟੇ ਬੋਲੇ ਗਏ ਕਿ ਅੱਜ ਦੇ ਦੌਰ 'ਚ ਲੜਾਈ ਹੋਰ ਤਰੀਕੇ ਨਾਲ ਲੜੀ ਜਾਂਦੀ ਹੈ, ਦਿਮਾਗ ਦੀ ਲੜਾਈ ਹੋ ਗਈ, ਹੁਣ ਹਥਿਆਰਾਂ ਦੀ ਨਹੀਂ ਰਹਿ ਗਈ। ਤੁਹਾਨੂੰ ਲੱਗਦਾ ਹੈ ਕਿ ਨਹੀਂ, ਹਥਿਆਰ ਉਨਾ ਇੰਪੋਰਟੈਂਟ ਅੱਜ ਦੇ ਦੌਰ 'ਚ ਜਿੰਨੀ ਕਿਤਾਬ ਹੈ?
ਭਾਈ ਜੀ, ਜੇ ਦਿਮਾਗ ਨਾਲ ਲੜਾਈ ਲੜੀ ਜਾਂਦੀ ਸੀ ਤਾਂ ਫਿਰ ਲੋਕ ਜਿਹੜੇ ਐਡੇ ਐਡੇ ਦੇਸ਼ ਨੇ ਇੰਨਾ ਆਰਮੀ ਦਾ ਬਜਟ ਕਿਉਂ ਦੇ ਰਹੇ ਨੇ ਉਹ? ਸੋ ਉਹੀ ਗੱਲ ਹੈ ਨਾ ਵੀ ਹਰੇਕ ਦਾ ਆਪੋ ਆਪਣਾ ਪ੍ਰਤੀਕਿਰਿਆ ਹਰੇਕ ਮੁੱਦੇ ਤੇ, ਤੇ ਸਾਰਿਆਂ ਦੀਆਂ ਪ੍ਰਤੀਕਿਰਿਆ ਲਈਆਂ ਜਾਣ ਇਹ ਜ਼ਰੂਰੀ ਨਹੀਂ। ਸਾਨੂੰ ਸਾਡੇ ਜਥੇਦਾਰ ਨੇ ਜੋ ਕਹਿਤਾ, ਸਾਡੇ ਲਈ ਉਹ ਸਾਡਾ ਹੁਕਮ ਹੈ, ਸਾਡਾ ਫਰਜ਼ ਹੈ। ਜੋ ਮਰਜ਼ੀ ਬਾਕੀ ਕੋਈ ਐਰਾ ਗੈਰਾ ਕਹੀ ਜਾਵੇ, ਸਾਡਾ ਕੋਈ ਲੈਣਾ ਦੇਣਾ ਨਹੀਂ। ਤੇ ਸਾਡੀ ਜੋ ਗੁਰੂ ਨੇ ਕਹਿਤਾ ਉਹ ਉਹਨਾਂ ਤੋਂ ਵੀ ਪਹਿਲਾਂ ਹੈ। ਤੇ ਜੇ ਉਹਨਾਂ ਨੇ ਕਿਹਾ, ਮੈਂ ਤਾਂ ਉਸ ਚੀਜ਼ ਨਾਲ 100% ਸਹਿਮਤ ਹਾਂ। ਮੈਂ ਤਾਂ ਪਹਿਲਾਂ ਦਾ ਕਹਿ ਰਿਹਾ ਵੀ ਭਾਈ ਠੀਕ ਹੈ, ਹਥਿਆਰ ਲੈ ਕੇ ਕਿਸੇ ਦਾ ਨੁਕਸਾਨ ਕਰਨਾ ਬਹੁਤ ਮਾੜੀ ਗੱਲ ਹੈ, ਕਿਸੇ ਦੀ ਬੈਂਕ ਲੁੱਟਣੀ, ਕਿਸੇ ਦੇ ਮੱਥੇ ਨਾਲ ਲਾਉਣਾ ਮਾੜੀ ਗੱਲ ਹੈ। ਯਾਰ ਹਥਿਆਰ ਰੱਖੋ, ਹਥਿਆਰ 'ਚ ਕੀ ਪ੍ਰੋਬਲਮ ਹੈ? ਜੇ
ਵਾਇਲੈਂਸ ਨਹੀਂ ਵੱਧਦੀ ਤੁਹਾਨੂੰ ਲੱਗਦਾ ਇਹਦੇ ਨਾਲ?
ਵਾਇਲੈਂਸ ਵੱਧਦੀ ਹੈ ਜੀ ਜਦੋਂ ਦਿਮਾਗਾਂ ਨਾਲ ਵੱਧਦੀ ਹੈ ਵਾਇਲੈਂਸ। ਕਿੰਨੀ ਵਾਇਲੈਂਸ ਹੋਈ, 700 ਬੰਦਾ ਮਰ ਗਿਆ ਸਾਡਾ ਧਰਨੇ ਤੇ, ਉਸ ਵਾਇਲੈਂਸ ਬਾਰੇ ਕੋਈ ਬੋਲ ਹੀ ਨਹੀਂ ਰਿਹਾ। ਕਿੰਨੀ ਵਾਇਲੈਂਸ ਹੁੰਦੀ ਹੈ ਡੇਲੀ, ਕੋਈ ਨਾ ਕੋਈ ਕਦੇ ਕਿਸੇ ਨਾ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਹੈ, ਤੇ ਉਹ ਵਾਇਲੈਂਸ ਬੰਨੀ ਕੋਈ ਧਿਆਨ ਨਹੀਂ। ਜੋ ਪੋਲੀਟੀਕਲ ਵਾਇਲੈਂਸ ਹੋ ਰਹੀ ਹੈ ਉਹਦੇ ਬੰਨੀ ਕੋਈ ਨਹੀਂ ਦੇਖ ਰਿਹਾ। ਸਾਰਿਆਂ ਨੂੰ ਸਿਰਫ ਇਹ ਲੱਗਦਾ ਹਥਿਆਰ, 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 ਹਥਿਆਰ। ਸੋ ਮੈਂ ਤਾਂ ਇਹੀ ਗੱਲ ਕਹਿਣਾ ਵੀ
ਗਾਣੇ ਫਰਕ ਪਾਉਂਦੇ ਆ?
ਗਾਣੇ ਜੀ ਹਾਂ ਪਾਉਂਦੇ ਆ, ਫਰਕ ਪਾਉਂਦੇ, ਮੈਂ ਇਸ ਚੀਜ਼ ਤੋਂ ਮੁੱਕਰਦਾ ਹੀ ਨਹੀਂ ਜੀ।
ਉਹਦਾ ਇੰਪੈਕਟ ਪੈਂਦਾ ਤੁਹਾਨੂੰ ਲੱਗਦਾ?
ਇੰਪੈਕਟ ਪੈਂਦਾ, ਇੰਪੈਕਟ ਹਰੇਕ ਚੀਜ਼ ਦਾ ਬਾਈ ਜੀ। ਪਰ ਜੇ ਤੁਸੀਂ ਇਹ ਦੇਖਿਆ ਜਾਵੇ ਵੀ ਇੰਪੈਕਟ ਨੂੰ ਤੁਸੀਂ ਨੱਥੀ ਕਿਵੇਂ ਕਰਦਾ, ਉਹਨੂੰ ਜ਼ੀਰੋ ਕਿਵੇਂ ਕਰਦਾ, ਉਹ ਗਾਈਡੈਂਸ ਨਾਲ ਹੁੰਦਾ। ਫਿਰ ਹੁਣ ਸਾਰਿਆਂ ਨੂੰ ਗਾਈਡੈਂਸ ਪ੍ਰੋਡਿਊਸ ਤਾਂ ਹੋਊਗੀ ਜੇ ਪ੍ਰੋਪਰ ਸਕੂਲ ਐਜੂਕੇਸ਼ਨ ਹੋਊਗੀ।
ਨਹੀਂ, ਪਰ ਗੱਲ ਮੀਨਿੰਗ ਦੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਗਾਣੇ ਸਿਰਫ ਐਂਟਰਟੇਨਮੈਂਟ ਵਾਸਤੇ ਨੇ? ਜਿਵੇਂ ਤੁਸੀਂ ਜਦੋਂ ਇਹ ਲਿਖਿਆ ਕਿ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਜੱਟ ਉਸ ਪਿੰਡ ਤੋਂ ਬਿਲੋਂਗ ਕਰਦਾ, ਕੀ ਉਹ ਸਿਰਫ ਨਿਰੋਲ ਐਂਟਰਟੇਨਮੈਂਟ ਪਰਪਸ ਲਈ ਸੀ ਕਿ ਗਾਣਾ ਸੁਣੋ ਔਰ ਗੱਲ ਖਤਮ ਹੈ, ਜਾਂ ਉਹਨੂੰ ਸਾਨੂੰ ਮੀਨਿੰਗ ਦੇ ਵਿੱਚ ਕਨਵਰਟ ਕਰਨਾ ਪਊ ਕਿ ਇਹਦਾ ਮਤਲਬ ਹੈ ਕੁਝ?
ਹਾਂਜੀ ਜੀ, ਗਾਣਾ ਬਈ ਪ੍ਰੋਡਿਊਸ ਕਿਉਂ ਕਰਦੇ ਆ ਆਪਾਂ, ਸੁਣਦੇ ਕਿਉਂ? ਐਂਟਰਟੇਨਮੈਂਟ ਵਾਸਤੇ, ਮਾਈਂਡ ਰਿਲੈਕਸੇਸ਼ਨ ਵਾਸਤੇ, ਹਨਾ। ਅਸੀਂ ਗਾਣਾ ਕਿਉਂ ਕਰਦੇ ਆ? ਪੈਸੇ ਕਮਾਉਣ ਵਾਸਤੇ। ਜਿਹੜੀ ਲੋਕਾਂ ਨੂੰ ਚੀਜ਼ ਪਸੰਦ ਆਊਗੀ ਤੇ ਉਹ ਪਸੰਦ ਵੀ ਆਉਂਦੀ ਹੈ, ਤੇ ਸੋਲਲੀ ਬੇਸਡ ਹੈ ਸਾਰਾ ਐਂਟਰਟੇਨਮੈਂਟ ਤੇ ਜੀ। ਹੁਣ ਤੁਸੀਂ ਛੱਡੋ ਗੱਲ ਸਾਰੀ, RR ਤੇ ਆ ਜਾਓ, KGF ਤੇ ਆ ਜਾਓ,
ਵਾਇਲੈਂਸ ਹੈ ਪੂਰਾ ਫਿਲਮ ਦੇ ਵਿੱਚ,
ਨਿਰਾ ਵਾਇਲੈਂਸ ਹੈ ਜੀ। ਮੈਂ ਕਹਿੰਦਾ ਮੇਰੇ ਜੇ ਮੈਂ 1000 ਗਾਣਾ ਵੀ ਕੱਢ ਦੂੰ, ਇੱਕ ਫਿਲਮ ਦੇ ਬਰਾਬਰ ਨਹੀਂ ਜਾਂਦਾ।
ਬਿਲਕੁਲ।
ਤੇ ਫਿਰ ਇੱਕ ਪਾਸੇ ਅਸੀਂ KGF ਦੇ ਬੜੇ ਬੜੇ ਪੋਸਟਰ ਲਵਾਉਨੇ ਆ, ਦੂਜੇ ਪਾਸੇ ਕਹਿੰਦੇ ਪੰਜਾਬ ਵਾਲਿਆਂ ਨੂੰ ਗਾਣੇ ਬੰਦ ਕਰ ਦਿਓ।
Most successful film.
ਸਭ ਤੋਂ ਜ਼ਿਆਦਾ ਸਕਸੈਸਫੁਲ ਫਿਲਮ। ਫਿਰ ਯਾਰ ਇਹ ਦੋਹਰਾ ਮਾਪਦੰਡ ਕਿਉਂ ਆਉਂਦਾ?
ਸੈਂਸਰ ਹੋਣਾ ਚਾਹੀਦਾ, ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਭਾਈ ਇਹੋ ਜਿਹੇ ਗਾਣੇ ਨਾ ਗਾਉਣੇ ਆ, ਨਾ ਡੀਜਿਆਂ ਤੇ ਅਸੀਂ ਚੱਲਣ ਦੇਣੇ ਆ।
ਮੈਂ ਜੀ ਮੁੱਖ ਮੰਤਰੀ ਸਾਹਿਬ ਜੀ ਬਿਲਕੁਲ ਅਸੀਂ ਉਹਦਾ ਬਿਆਨ ਦਾ ਆਦਰ ਕਰਦੇ ਹਾਂ, ਠੀਕ ਹੈ, ਜੋ ਉਹਨਾਂ ਦੀ ਭਾਵਨਾ ਉਹ ਚੰਗੀ ਹੋਈ ਹੋਊਗੀ ਤਾਂ ਹੀ ਉਹ ਕਹਿ ਰਹੇ ਨੇ। ਪਰ ਮੈਂ ਇੱਕ ਗੱਲ ਦਾ ਹੀ ਮੈਂ ਗੱਲ ਕਹਿਣਾ ਵੀ ਉਹ ਗਾਣੇ ਲਵਾਉਂਦਾ ਕੌਣ ਹੈ? ਕਲਾਕਾਰ ਆਪ ਜਾ ਕੇ ਤੇ ਡੀਜੇ ਵਾਲੇ ਨੂੰ ਕਹਿੰਦਾ ਨਹੀਂ ਮੇਰੇ ਛੱਡੀ 4-5 ਹਜ਼ਾਰ। ਲਵਾਉਣ ਵਾਲੇ ਤਾਂ ਲੋਕ ਨੇ। ਨਾ ਡੀਜੇ ਕਲਾਕਾਰ ਭੇਜਦੇ ਨੇ ਘਰੇ ਵੀ ਫਲਾਣੇ ਦੇ ਵਿਆਹ ਭਾਈ ਉਹ ਡੀਜੇ ਲੈ ਆ। ਡੀਜੇ ਲਿਆਉਣ ਵਾਲੇ ਵੀ ਲੋਕ ਨੇ, ਗਾਣੇ ਸੁਣਨ ਵਾਲੇ ਵੀ ਲੋਕ ਨੇ ਤੇ ਵਜਾਉਣ ਵਾਲੇ ਵੀ ਲੋਕ ਨੇ। ਤਾਂ ਫਿਰ ਇਹਦੇ ਚ ਤੁਸੀਂ ਉਹਨਾਂ ਨੂੰ ਨਹੀਂ ਰੋਕ ਰਹੇ ਜਿਹੜੇ ਸੁਣ ਰਹੇ ਆ, ਉਹਨਾਂ ਨੂੰ ਰੋਕ ਰਹੇ ਹੋ ਜਿਹੜੇ ਗਾ ਰਹੇ।
ਤੁਹਾਡਾ ਕੋਈ ਐਸਾ ਗਾਣਾ ਜਿਹੜਾ ਤੁਹਾਨੂੰ ਲੱਗਿਆ ਹੋਵੇ ਕਿ ਮੈਂ ਲੀਕ ਤੋਂ ਹਟ ਕੇ ਗਾਇਆ ਪਰ ਓਨਾ ਪਸੰਦ ਨਹੀਂ ਕੀਤਾ ਜਿੰਨੇ ਬਾਕੀ ਕਰ ਲਏ?
ਮੇਰੇ ਆਲਮੋਸਟ ਜੀ ਸਾਰੇ, ਮੈਂ ਕਦੇ ਇੰਨਾ ਤੇ ਮੇਰਾ ਹੀ ਪਤਾ ਕੀ ਗੱਲ ਹੈ ਜੀ, ਮੈਂ ਹੁਣ ਜਿਵੇਂ ਆਹ ਗਾਣਾ ਅੱਜ ਕੱਲ੍ਹ ਨੂੰ ਗਾਣਾ ਰਿਲੀਜ਼ ਹੋਣਾ, ਇਹ ਮੈਂ ਪਿਛਲੇ ਮਹੀਨੇ ਦੇ ਬਾਰੇ ਸੋਚਣੋਂ ਬੰਦ ਹੋ ਗਿਆ ਵੀ ਉਹ ਤਾਂ ਮੈਂ ਕਰਤਾ, ਹੁਣ ਮੈਂ ਅੱਗੇ ਦੇਖੋ ਕੀ ਕਰਨਾ। ਮੈਂ ਪਿਛਲੀਆਂ ਚੀਜ਼ਾਂ ਬਾਰੇ ਕਦੇ ਸੋਚਿਆ ਨਹੀਂ ਬਾਈ ਇੰਨਾ। ਹੁਣ ਮੈਂ ਆਹ ਗਾਣੇ ਜਿਹੜੇ ਮੇਰੇ ਰਿਲੀਜ਼ ਹੋਣੇ ਨੇ ਮੇਰੇ ਪਏ ਨੇ, ਤੇ ਅਗਲਿਆਂ ਬਾਰੇ ਮੈਂ ਸੋਚੀ ਜਾਂਦਾ ਵੀ ਹੁਣ ਅਗਲੀ ਐਲਬਮ 'ਚ ਕੀ ਕਰਨਾ, ਕੀ ਕਰਨਾ, ਅਗਲੇ ਗਾਣੇ 'ਚ ਮੈਂ ਕੀ ਕਰਨਾ, ਕਿੱਦਾਂ ਦਾ ਸੋਚਣਾ। ਹੁਣ ਤਾਂ ਜਮਾਂ ਵਿਹਲੇ ਆ, ਵੋਟਾਂ ਤੋਂ ਵਿਹਲੇ ਹੋਏ, ਹੁਣ ਤਾਂ ਸਾਰਾ ਧਿਆਨ ਹੀ ਇੱਧਰ, ਸੋ ਉਧਰ ਚੱਲੀ ਜਾਂਦਾ ਜੀ ਵੀ ਮੈਂ ਪਿਛਲੀਆਂ ਚੀਜ਼ਾਂ ਬਾਰੇ ਸੋਚਦਾ ਹੀ ਨਹੀਂ। ਪਰ ਮੈਨੂੰ ਇਹ ਲੱਗਦਾ ਵੀ ਜਿੰਨੇ ਕੁ ਜਿਹੜੇ ਜਿੱਦਾਂ ਜਿੰਨੀ ਕੁ ਮੈਂ ਕੋਸ਼ਿਸ਼ ਕੀਤੀ ਹੈ, ਲੋਕਾਂ ਨੇ ਸਾਰਿਆਂ ਨੂੰ ਹੀ ਮਾਣ ਬਖਸ਼ਿਆ ਜੀ।
ਇੱਕ ਅਕਸਰ ਚਰਚਾ ਪੰਜਾਬ ਦੇ ਯੂਥ 'ਚ ਹੁਣੇ ਰਹਿੰਦੀ ਹੈ ਕਿ ਕੇਂਦਰ ਸਾਡੇ ਨਾਲ ਠੀਕ ਵਰਤਾਰਾ ਨਹੀਂ ਰੱਖਦਾ, ਸਾਨੂੰ ਸਾਡੇ ਹੱਕ ਨਹੀਂ ਮਿਲਦੇ। ਪਾਣੀਆਂ ਦੇ ਮੁੱਦੇ ਤੇ ਗੱਲ ਕਰ ਲਈਏ, ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਗੱਲ ਕਰ ਲਈਏ, ਹੋਰ ਬਹੁਤ ਸਾਰੇ ਜਿਹੜੇ ਪੰਜਾਬ ਚੰਡੀਗੜ੍ਹ ਅਸੀਂ ਕਹਿੰਦੇ ਆ ਸਾਡਾ, ਸਾਨੂੰ ਦਿੱਤਾ ਨਹੀਂ ਜਾਂਦਾ।
ਤੁਸੀਂ ਮੇਰੇ ਗਾਣਿਆਂ ਦੇ ਟੌਪਿਕ ਚੱਕਣ ਲੱਗ ਗਏ ਸਾਰੇ। ਮੈਂ ਉਹ ਗੱਲ ਕਹਿਣਾ ਜੀ, ਸਾਡਾ ਇੱਕ ਮੈਂ ਸੋਲਲੀ ਇੱਕ ਬਹੁਤ ਹੀ ਯਾਨੀ ਕਿ ਮੈਂ ਇੱਕ ਕਹਿਣਾ ਵੀ ਜਿਹੜੀ ਮੈਂ ਸਾਰੇ 99% ਪੰਜਾਬੀਆਂ ਦੇ ਦਿਲ ਦੀ ਗੱਲ, ਜਿਹੜੀ ਮੇਰੇ ਦਿਲ ਦੀ ਗੱਲ ਵੀ ਮੈਂ ਉਹ ਕਹਿਣੀ ਚਾਹੁੰਦਾ। ਮੈਂ ਸੈਂਟਰ ਨੂੰ ਵੀ ਬੇਨਤੀ ਕਰਦਾ, ਸਾਰੇ ਜਿੰਨੇ ਵੀ ਬੈਠੇ ਨੇ, ਕਿ ਭਾਈ ਸਾਨੂੰ ਇੰਡੀਆ 'ਚ ਰਹਿਣ ਦਾ ਕੋਈ ਦੁੱਖ ਨਹੀਂ, ਕੋਈ ਸਾਨੂੰ ਹਰਜ ਨਹੀਂ, ਕੋਈ ਸਾਡਾ, ਅਸੀਂ ਸਾਰਿਆਂ ਨਾਲ ਭਾਈਚਾਰਕ ਪਿਆਰ ਨਾਲ ਰਹਿਣਾ ਚਾਹੁੰਦੇ ਹਾਂ। ਅਸੀਂ ਕਿਸੇ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦੇ, ਅਸੀਂ ਉਹ ਮੂਵਮੈਂਟ ਨੂੰ ਪ੍ਰਮੋਟ ਨਹੀਂ ਕਰਦੇ ਜੋ ਸਾਡੇ ਹਾਲਾਤ ਬਣਾ ਦਿੱਤੇ ਗਏ ਕਿ ਸਾਨੂੰ ਹਥਿਆਰ ਚੱਕਣਾ ਪਿਆ ਉਹਨਾਂ ਟਾਈਮਾਂ 'ਚ। ਅਸੀਂ ਕਿਸੇ ਚੀਜ਼ ਦੀ ਹਮਾਇਤ ਨਹੀਂ ਯਾਰ, ਅਸੀਂ ਉਜਾੜਾ ਨਹੀਂ ਚਾਹੁੰਦੇ। ਸਾਡਾ ਬਹੁਤ ਨੁਕਸਾਨ ਹੋਇਆ, ਉਹ ਅਸੀਂ ਸ਼ੌਂਕ ਨੂੰ ਨਹੀਂ ਸੀ ਚੱਕੀ, ਉਹ ਮਜਬੂਰੀ ਸੀ ਸਾਡੀ, ਸਾਡੇ ਨਾਲ ਧੱਕਾ ਹੋ ਰਿਹਾ ਸੀ ਤਾਂ ਚੱਕ ਲਈ, ਠੀਕ ਹੈ। ਔਰ ਸਾਡਾ ਬਹੁਤ ਨੁਕਸਾਨ ਹੋਇਆ, ਤੁਹਾਡਾ ਵੀ ਬਹੁਤ ਨੁਕਸਾਨ ਹੋਇਆ ਉਸ ਚੀਜ਼ ਕਰਕੇ। ਵਰਲਡ ਪੱਧਰ ਤੇ ਬਦਨਾਮੀ ਹੋਈ, ਜੋ ਦਰਬਾਰ ਸਾਹਿਬ ਤੇ ਅਟੈਕ ਹੋਇਆ, ਬਹੁਤ ਚੀਜ਼ਾਂ ਹੋਈਆਂ। ਅਸੀਂ ਨਹੀਂ ਚਾਹੁੰਦੇ ਵੀ ਉਹ ਕਾਲਾ ਦੌਰ ਜਿੱਥੇ ਸਾਡੇ ਐਡੇ ਐਡੇ ਭੱਦਰ ਪੁਰਸ਼, ਸਾਡੇ ਵੀਰ ਮਹਾਨ ਮਾਰੇ ਗਏ, ਇੰਨੇ ਮਾਵਾਂ ਦੇ ਪੁੱਤ ਕਈਆਂ ਪਿੰਡਾਂ ਦੇ ਵਿੱਚ ਹਜੇ ਤੱਕ ਜੰਨਾਂ ਨਹੀਂ ਜਾਂਦੀਆਂ, ਮਾਝੇ ਦੇ ਪਿੰਡਾਂ ਦੇ ਵਿੱਚ। ਅਸੀਂ ਵੀ ਨਹੀਂ ਚਾਹੁੰਦੇ ਕਿ ਯਾਰ ਅਸੀਂ ਇਹੋ ਜਿਹੇ ਹਾਲਾਤ ਪੈਦਾ ਕਰੀਏ, ਕਦੇ ਕੋਈ ਵਾਇਲੈਂਟ ਗੱਲ ਕਰੀਏ, ਅਸੀਂ 47 ਦੀ ਗੱਲ ਕਰੀਏ, ਚਾਹੇ ਸਾਡਾ ਸ਼ੌਂਕ ਹੈ 47 ਰੱਖਣਾ, ਪਰ ਅਸੀਂ ਨਹੀਂ ਚਾਹੁੰਦੇ ਕਿ ਉਹ ਦੇਸ਼ ਦੇ ਖਿਲਾਫ ਚੱਕੀਏ ਜਾਂ ਕਿਸੇ, ਪਰ ਸਾਡੇ ਹਾਲਾਤ ਬਣਾ ਦਿੱਤੇ ਜਾਂਦੇ ਨੇ। ਸਾਨੂੰ ਰਲਣ 'ਚ ਕੋਈ ਦੁੱਖ ਨਹੀਂ, ਸਾਨੂੰ ਨਾਲ ਰਹਿਣ 'ਚ ਕੋਈ ਪ੍ਰੋਬਲਮ ਨਹੀਂ, ਪਰ ਅਸੀਂ ਇੱਕੋ ਹੀ ਗੱਲ ਕਹਿਣਾ ਯਾਰ, ਬਰਾਬਰ ਦਾ ਦਰਜਾ ਰੱਖੋ।
ਤੁਹਾਡੀ ਜ਼ਿਹਨ ਤੇ ਅਸਰ ਹੈ ਬਲੂ ਸਟਾਰ ਆਪਰੇਸ਼ਨ ਦਾ 1984?
ਕਿਹਦੇ ਤੇ ਨਹੀਂ ਹੈਗਾ ਜੀ, ਬੇਸ਼ੱਕ ਮੈਨੂੰ ਲੋਕ ਕਹੀ ਵੀ ਇਹ ਤੂੰ ਕਾਂਗਰਸ ਪਾਰਟੀ ਜੁਆਇਨ ਕੀਤੀ, ਪਰ ਪਾਰਟੀ ਜ਼ਰੂਰ ਜੁਆਇਨ ਕਰੀ ਹੈ। ਜਿੱਥੇ ਸਾਡੀ ਗੱਲ ਸਹੀ ਸੀ ਉੱਥੇ ਸਹੀ ਕਵਾਂਗੇ, ਜਿੱਥੇ ਗਲਤ ਸੀ ਉੱਥੇ ਗਲਤ। ਸੋ ਉਦੋਂ ਉਹ ਗਲਤੀ ਹੋਈ, ਕਿੰਨੇ ਬੰਦਿਆਂ ਦਾ ਨੁਕਸਾਨ ਹੋਇਆ, ਕਿੰਨੇ ਬੰਦੇ ਮਾਰੇ ਗਏ, ਫਿਰ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਮਾਰੀ ਗਈ। ਸੋ ਕੀ ਹੋਇਆ, ਸਾਰਾ ਮਾਹੌਲ ਕੀ ਪੈਦਾ ਕੀਤਾ ਗਿਆ ਦੇਸ਼ ਦੇ ਵਿੱਚ। ਉਹ ਤੋਂ ਬਾਅਦ ਸਾਡਾ ਕਿੰਨਾ ਨੁਕਸਾਨ ਹੋਇਆ। ਅੱਜ ਮੈਂ ਕਹਿੰਦਾ ਜੇ ਉਹ ਚੀਜ਼ਾਂ ਨਾ ਹੁੰਦੀਆਂ, ਅੱਜ ਘੱਟੋ ਘੱਟ ਪੰਜਾਬ 60-70 ਸਾਲ ਅੱਗੇ ਹੁੰਦਾ ਇਕਨੋਮਿਕਲੀ। ਤੇ ਸਾਡਾ ਇੰਨਾ ਨੁਕਸਾਨ ਹੋ ਗਿਆ ਯਾਰ, ਨਾ ਸਾਡੇ ਤੇ ਉਹ ਚੀਜ਼ਾਂ ਤੰਜ ਦਾ ਸਾਹਮਣਾ ਕਰਨਾ ਪੈਂਦਾ ਜੋ ਅੱਜ ਸਾਨੂੰ ਸਾਰਿਆਂ ਨੂੰ ਕਹਿ ਦਿੰਦੇ ਨੇ।
ਕੀ ਕਹਿ ਦਿੰਦੇ?
ਖਾਲਿਸਤਾਨੀ ਕਹਿ ਦਿੰਦੇ ਨੇ, ਇਹ ਖਾਲਿਸਤਾਨੀ ਜੀ। ਖਾਲਿਸਤਾਨ ਦਾ ਮਤਲਬ ਕੀ ਹੈ, ਅਜੇ ਲੋਕਾਂ ਨੂੰ ਇਹ ਨਹੀਂ ਸਮਝ ਆਇਆ। ਖਾਲਿਸਤਾਨ ਦਾ ਮਤਲਬ ਇਹ ਹੈ ਜੋ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਸੀ ਉਹ ਰਾਜ।
ਉਹ ਰਾਜ,
ਉਹੋ ਜਿਹੇ ਲੋਕ ਜੋ ਗੁਰੂ ਤੋਂ ਡਰਦੇ ਹੋਣ, ਜੋ ਸੱਚੇ ਪਾਤਸ਼ਾਹ ਤੋਂ ਇੱਕ ਸੱਚੀ ਦਸਾਂ ਨਹੁੰਆਂ ਦੀ ਕਮਾਈ ਕਰਦੇ ਹੋਣ, ਉਸ ਦੇ ਫੈਸਲੇ ਨੂੰ ਸਰਵਉੱਚ ਮੰਨਦੇ ਹੋਣ, ਉਹਦੇ ਭਾਣੇ ਤੋਂ ਬਿਨਾਂ ਕੋਈ ਪੱਤਾ ਵੀ ਨਾ ਹਿਲਦਾ ਹੋਵੇ, ਅਸੀਂ ਖਾਲਿਸਤਾਨ ਉਸ ਚੀਜ਼ ਨੂੰ ਮੰਨਦੇ ਹਾਂ। ਕੀ ਇਹੋ ਜਿਹਾ ਖਾਲਿਸਤਾਨ ਕੋਈ ਮਾੜੀ ਗੱਲ ਹੈ? ਸੋ ਵੀ ਪਤਾ ਹੀ ਨਹੀਂ ਕਈਆਂ ਚੀਜ਼ਾਂ ਪ੍ਰੋਪੋਗੰਡਾ ਸ਼ਾਮਲ ਹੋ ਗਏ, ਕਦੇ ਕੁਝ ਸ਼ਾਮਲ ਹੋ ਗਿਆ। ਮੈਨੂੰ ਵੀ, ਮੈਂ ਕਿਤਾਬਾਂ ਪੜ੍ਹਦਾ ਕਿਉਂਕਿ ਮੈਨੂੰ ਵੀ ਇੰਨਾ ਗਿਆਨ ਨਹੀਂ ਇਹਨਾਂ ਚੀਜ਼ਾਂ ਬਾਰੇ, ਪਰ ਜਿੱਥੋਂ ਤੱਕ ਮੈਂ ਸਮਝਦਾ ਕਿ ਇੱਕ ਮਹਾਰਾਜਾ ਰਣਜੀਤ ਸਿੰਘ ਜੀ ਵਰਗਾ ਰਾਜ ਕਾਇਮ ਹੋਵੇ, ਧਰਮ ਨਿਰਪੱਖ, ਸਾਰੇ ਹਿੰਦੂ ਮੁਸਲਮਾਨ ਭਰਾ। ਜਦੋਂ ਮੈਂ ਅੱਜ ਕਿਤੇ ਆ ਸ਼ਿਵ ਸੈਨਾ ਦੀ ਸਿੰਘਾਂ ਦੀ ਲੜਾਈ ਦੇਖਦਾ ਵੀ ਇਹ ਕੌਣ ਕਰਵਾ ਰਿਹਾ, ਸਿਰਫ ਦੋ ਤਿੰਨ ਲੋਕ। ਸੋ ਵੀ ਸਾਨੂੰ ਲੋੜ ਹੈ ਵੀ ਇਹੋ ਜਿਹਾ ਸਿਸਟਮ ਪੈਦਾ ਕਰਨ ਦੀ। ਖਾਲਸ ਦਾ ਮਤਲਬ ਹੈ ਪਿਓਰ, ਸਥਾਨ ਦਾ ਮਤਲਬ ਹੈ ਪਲੇਸ। ਇੱਕ ਪਿਓਰ ਤੇ ਯਾਨੀ ਕਿ ਇੱਕ ਸੁੱਚੀ ਜਗ੍ਹਾ। ਸੁੱਚੀ ਜਗ੍ਹਾ ਕਿਹਨੇ ਬਣਾਉਣੀ ਹੈ? ਉਹ ਅਸੀਂ ਆਪ ਬਣਾਉਣੀ ਹੈ।
ਸੰਤਾਂ ਬਾਰੇ ਕੀ ਓਪੀਨੀਅਨ ਰੱਖਦੇ ਹੋ? ਕਿਉਂਕਿ ਇੱਕ ਬਹੁਤ ਵੱਡਾ ਹਿੱਸਾ ਦੇਸ਼ ਦਾ ਉਹਨਾਂ ਨੂੰ ਅੱਤਵਾਦੀ ਕਹਿ ਕੇ ਸੱਦਦਾ ਹੈ। ਅਸੀਂ ਬੈਠ ਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਸੰਤ ਕਹਿੰਦੇ ਆ। ਸਿੱਧੂ ਮੂਸੇਵਾਲਾ ਕੀ ਓਪੀਨੀਅਨ ਰੱਖਦਾ?
ਮੇਰੇ ਲਈ ਜੋ ਤੁਹਾਡਾ ਓਪੀਨੀਅਨ ਹੈ, ਮੇਰੇ ਲਈ ਉਹੀ ਓਪੀਨੀਅਨ ਹੈ ਜੀ। ਮੇਰੇ ਮੁਤਾਬਿਕ ਜੋ ਸਾਡੇ ਲਈ ਮਰਿਆ ਯਾਰ, ਸਾਡਾ ਤਾਂ ਪੁਰਖਾ ਸੀ ਨਾ, ਅਸੀਂ ਤਾਂ ਉਹਦੀ ਇੱਜ਼ਤ ਨਹੀਂ ਕਰਦੇ ਹਾਂ।
ਕੀ ਕਦੇ ਜਦੋਂ ਤੁਸੀਂ ਨੈਸ਼ਨਲ ਲੈਵਲ ਤੇ ਵਿਚਰਦੇ ਹੋ, ਹੁਣ ਤੁਹਾਡੇ ਗੀਤ ਨੂੰ ਲੈ ਕੇ ਵੀ ਕੰਟਰੋਵਰਸੀ ਹੋਈ, 4 ਤਰੀਕ ਨੂੰ ਸ਼ਾਇਦ ਤੁਹਾਡਾ ਇੱਕ ਸ਼ੋਅ ਹੈ, ਉਹਨੂੰ ਲੈ ਕੇ ਵੀ ਲੋਕਾਂ ਨੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਲਿਖਿਆ। ਇਹ
ਹਾਂ, ਇਹ ਬਹੁਤ ਵਧੀਆ ਗੱਲ ਕੀਤੀ ਤੁਸੀਂ। 4 ਤਰੀਕ ਵਾਲਾ ਸ਼ੋਅ, 4 ਜੂਨ ਵਾਲਾ।
4 ਜੂਨ ਦਾ,
ਅਸੀਂ ਸਿਰਫ ਉਹੀ ਚੀਜ਼ਾਂ ਸੋਚਦੇ ਹਾਂ ਜੋ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ। 4 ਜੂਨ ਤਰੀਕ ਨੂੰ ਤਾਂ ਜੀ ਆਹ ਦਿਨ ਹੋਇਆ ਸੀ, ਤੁਸੀਂ ਛੱਡ ਦਿਓ। ਤੁਸੀਂ ਰੋਟੀ ਖਾਣੀ ਕਿਉਂ ਨਹੀਂ ਛੱਡਦੇ ਬਈ? ਤੁਸੀਂ ਉਹਦੇ ਰੋਟੀ ਕਿਉਂ ਖਾਂਦੇ ਹੋ? 4-5 ਦਿਨ ਰੱਖੋ ਵਰਤ, ਮੈਂ ਰੱਖਦਾ ਬਰਾਬਰ ਤੁਹਾਡੇ ਅੱਜ। ਸਿਰਫ ਧਰਮ ਦੀ ਭਾਵਨਾ ਪੋਸਟਾਂ 'ਚ ਹੀ ਸ਼ੋਅ ਕਰਨੀ ਹੁੰਦੀ ਹੈ। ਸਾਡਾ ਸਭ ਤੋਂ ਵੱਡਾ ਧਰਮ ਜੋ ਸਾਡੇ ਗੁਰੂ ਸਾਹਿਬਾਂ ਨੇ ਸਾਡੇ ਧਰਮ ਦੀ ਯਾਨੀ ਕਿ ਜਿਹੜੀ ਮੇਨ ਨੀਂਹ ਹੈ, ਉਹ ਕਹਿੰਦੇ ਆ ਕਰਮ ਹੀ ਧਰਮ ਹੈ, ਕਿਰਤ ਸਭ ਤੋਂ ਵੱਡਾ ਗੁਰੂ ਹੈ ਤੁਹਾਡਾ। ਤੇ ਯਾਰ ਕਿਰਤ ਨੂੰ ਤੁਸੀਂ ਠੇਡਾ ਮਾਰਦੇ ਹੋ।
ਚਲੋ ਮੈਂ ਸ਼ੋਅ ਨਹੀਂ ਲਾਉਂਦਾ, ਠੀਕ ਹੈ, ਮੇਰਾ ਪਿਛਲੀ ਵਾਰੀ ਮੇਰੇ ਗਾਣੇ ਚਲੋ ਕਿਸੇ ਬੰਦੇ ਨੇ ਕਈ ਵਾਰੀ ਧਿਆਨ 'ਚ ਨਹੀਂ ਰਹਿੰਦਾ ਜੀ, ਕੰਮ ਧੰਦੇ ਕਰਦੇ ਹੁੰਦੇ ਆ, ਕਈ ਬੰਦਿਆਂ ਦੇ ਉਹ ਸ਼ੋਅ ਬੁੱਕ ਹੋ ਗਿਆ, ਉਹਦੀ ਕਿਸੇ ਦੀ ਯਾਰ ਕਮਾਈ ਜੁੜੀ ਆ ਉਸ ਨਾਲ। ਐਡਾ ਵੱਡਾ ਆਪਰੇਟਿਵ ਸਿਸਟਮ, ਪਹਿਲਾਂ 40-50 ਲੱਖ ਰੁਪਏ ਉਹ ਮੈਨੂੰ ਦੇਊਗਾ, ਫਿਰ ਉਹ ਲੋਕਾਂ ਦਾ ਅਰੇਂਜ ਕਰੋ। ਯਾਰ ਕਿੰਨੇ ਲੋਕਾਂ ਦੀ ਰੋਟੀ ਜੁੜੀ ਹੈ। ਤੁਸੀਂ ਕਿਸੇ ਦੀ ਕਿਰਤ ਮਾਰ ਕੇ ਧਰਮ ਨੂੰ ਸੇਵ ਕਰਨ ਦੀਆਂ ਗੱਲਾਂ ਕਰਦੇ ਹੋ ਤੇ ਕੌਣ ਕਰ ਰਿਹਾ? ਉਹ ਸੋਸ਼ਲ ਮੀਡੀਆ ਵਾਲਾ ਢਾਈ ਦਾ ਦਵਾਨੀ ਦਾ ਬੰਦਾ, ਜਿਹਨੂੰ ਇਹ ਨਹੀਂ ਪਤਾ ਆਪਦੇ ਘਰੇ ਰੋਟੀ ਮਿਲਦੀ ਹੋਊ ਪਤਾ ਨਹੀਂ ਕਿ ਨਹੀਂ ਮਿਲਦੀ ਹੋਊ, ਉਹ ਲੋਕਾਂ ਨੂੰ ਦੱਸ ਰਿਹਾ ਵੀ ਤੁਸੀਂ ਆਹ ਨਾ ਕਰੋ, ਕੋਈ ਬਾਣਾ ਪਾ ਕੇ ਗੱਲ ਦੱਸ ਰਿਹਾ ਵੀ ਜੀ ਤੁਸੀਂ ਐ ਨਾ ਕਰੋ, ਐ ਐ ਹੋ ਜੂ। ਯਾਰ ਤੁਸੀਂ ਕੌਣ ਹੋ ਸਾਨੂੰ ਸਿਖਾਉਣ ਵਾਲੇ? ਤੇ ਤੁਸੀਂ ਸਾਨੂੰ ਦੱਸੋਗੇ ਸਾਡੇ ਧਰਮ ਦੀ ਇੱਜ਼ਤ ਕਿਵੇਂ ਕਰਨੀ ਹੈ? ਮੇਰਾ ਇਹੀ ਰੌਲਾ 295 ਗਾਣੇ 'ਚ ਸੀ। ਉਹ ਬਾਈ ਜੀ ਨਫ਼ਰਤ ਨਾ ਫੈਲਾਓ, ਮੇਰੇ ਸਿਰ ਤੇ ਕੇਸ ਨੇ, ਮੇਰੇ ਸਿਰ ਤੇ ਪੱਗ ਹੈ, ਮੈਂ ਪੱਗ ਦੀ ਗੱਲ ਕਰਦਾ, ਮੈਂ ਲੋਕਾਂ ਨੂੰ ਦੱਸਦਾ ਵੀ ਮੇਰੇ ਜਦੋਂ ਗੋਰਿਆਂ ਕਾਲਿਆਂ ਜਾਂਦਾ ਵੀ ਆਹ ਭਾਈ ਪੱਗ ਹੈ ਸਾਡੀ, ਆਈ ਸਿੰਘ ਆ, ਸਿੱਖ ਆ, ਸਾਡੇ ਨਾਮ ਆ, ਭਾਵੇਂ ਅਸੀਂ ਪੂਰੇ ਬਾਣੇ 'ਚ ਨਹੀਂ, ਪਰ ਇਹਨੂੰ ਪੱਗ ਕਹਿੰਦੇ ਆ, ਹਨਾ, ਤੇ ਸਾਡੀ ਕੌਮ ਨੂੰ ਸਿੱਖ ਕਹਿੰਦੇ ਆ। ਤੁਸੀਂ ਸਾਨੂੰ ਇਹਨਾਂ ਗੱਲਾਂ ਕਰਕੇ ਸਾਡੇ ਤੇ ਸਾਡੇ ਗੁਰੂ ਵਿਚਾਲੇ ਨਫ਼ਰਤ ਨਾ ਪੈਦਾ ਕਰੋ। ਸਾਨੂੰ ਪਤਾ ਸਾਡਾ ਗੁਰੂ ਕਿਹੋ ਜਿਹਾ ਤੇ ਸਾਡੇ ਗੁਰੂ ਨੂੰ ਪਤਾ ਅਸੀਂ ਕਿਹੋ ਜਿਹੇ ਆ। ਠੀਕ ਆ, 100 ਕਮੀਆਂ ਹੋਣਗੀਆਂ, ਮੈਂ ਗਲਤੀਆਂ ਕਰਦਾ ਹੋਊਂਗਾ, ਕਦੇ ਇੱਕ ਓਕੇਜ਼ਨਲੀ ਪੈਗ ਵੀ ਲਾ ਲੈਂਦਾ ਹੋਊਂਗਾ, ਕਦੇ ਕੁਝ ਹੋਰ ਵੀ ਕਰ ਲੈਂਦਾ, ਪਰ ਉਹਨੂੰ ਪਤਾ ਹੈ ਕਿ ਮੇਰਾ ਸਤਿਕਾਰ ਤਾਂ ਕਰਦਾ ਯਾਰ ਇਹ। ਸੋ ਸਾਡੇ ਵਿਚਾਲੇ ਤੇ ਦੱਸ ਉਹ ਬੰਦਾ ਰਿਹਾ ਵੀ ਜਿਹਨੇ ਕਦੇ ਕਿਸੇ ਵੀ ਲੈਣੇ ਦੇਣੇ ਚ ਹੀ ਨਹੀਂ ਯਾਰ, ਜਿਹੜਾ ਬੰਦਾ ਜਿਹਨੂੰ ਪਿੰਡ ਤੋਂ ਬਾਹਰ ਕੋਈ ਦੋ ਬੰਦੇ ਜਾਣਦੇ ਤੱਕ ਨਹੀਂ, ਉਹ ਸਾਨੂੰ ਧਰਮ ਦਾ ਗਿਆਨ ਦਿੰਦਾ। ਅਸੀਂ ਤਾਂ ਇਹ ਪੁੱਛਣਾ ਵੀ ਤੁਸੀਂ ਕਿੰਨੇ ਕੁ ਘੈਂਟ ਹੋ ਯਾਰ, ਜੋ ਤੁਸੀਂ ਸਾਨੂੰ ਦੱਸੋਗੇ। ਸਾਡਾ ਵੀ ਗੁਰੂ ਹੈ, ਸਾਡਾ ਵੀ ਸਾਰਾ ਕੁਝ ਲੱਗਦਾ, ਅਸੀਂ ਵੀ ਇੱਜ਼ਤ ਕਰਦੇ ਹਾਂ ਯਾਰ। ਉਹੀ ਮੈਂ ਗੱਲ ਕਹਿਣੀ ਚਾਹੁੰਦਾ ਵੀ ਭਾਈ ਨਫ਼ਰਤ ਦੀ ਰਾਜਨੀਤੀ ਨਾ ਕਰੋ।
ਤੁਹਾਨੂੰ ਕਦੇ-ਕਦੇ ਇਹ ਨਹੀਂ ਲੱਗਦਾ ਕਿ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੀਆਂ ਪੋਸਟਾਂ ਤੇ ਕਮੈਂਟਾਂ 'ਚ ਜ਼ਿਆਦਾ ਉਲਝ ਜਾਂਦੇ ਹੋ? ਜਿਵੇਂ ਜਿਹੜੇ ਤੁਹਾਡੇ ਲੈਵਲ ਤੇ ਜਿੰਨੇ ਪੰਜਾਬ ਦੇ ਸਟਾਰ ਦੁਨੀਆ ਪੱਧਰ ਤੇ ਗਏ, ਚਾਹੇ ਉਹ ਦਿਲਜੀਤ ਨੇ, ਬੱਬੂ ਮਾਨ ਨੇ, ਮੇਰੇ ਖਿਆਲ ਉਹ ਇਗਨੋਰ ਕਰਦੇ ਆ ਬਹੁਤ ਜ਼ਿਆਦਾ, ਉਹ ਕਦੇ ਕਮੈਂਟਾਂ 'ਚ ਜਾਂ ਉਹ ਬਹੁਤ ਜ਼ਿਆਦਾ ਇਸ ਤਰ੍ਹਾਂ 'ਚ ਨਹੀਂ ਪੈਂਦੇ। ਤੁਹਾਨੂੰ ਕਦੇ ਮਹਿਸੂਸ ਹੁੰਦਾ ਕਿ ਤੁਸੀਂ ਜ਼ਿਆਦਾ ਦਿਲ ਤੇ ਲਾ ਲੈਂਦੇ ਹੋ ਗੱਲਾਂ ਨੂੰ?
ਨਹੀਂ, ਮੈਨੂੰ ਕਦੇ ਕਦੇ ਇਹ ਮਹਿਸੂਸ ਹੁੰਦਾ ਵੀ ਆਪਾਂ ਥੋੜਾ ਜਿਹਾ ਲਹਿਦੇ ਚੱਲਦੇ ਹਾਂ ਲੋਕਾਂ ਤੋਂ। ਸਰਨ ਨੂੰ ਤਾਂ ਮੇਰਾ ਵੀ ਸਰ ਸਕਦਾ ਸੀ, ਮੈਂ ਵੀ ਕਹਾਂ ਬਾਈ ਜੀ ਡਰਾਮਾ ਕਰਨਾ,
ਇਗਨੋਰ ਵੀ ਕੀਤਾ ਜਾ ਸਕਦਾ ਹੈ ਜਾਂ ਪੋਸਟ ਦੇਖ ਕੇ ਇਗਨੋਰ ਕੀਤੀ ਜਾ ਸਕਦੀ ਹੈ।
ਮੈਂ ਤੁਹਾਨੂੰ ਗੱਲ ਦੱਸਦਾ ਬਾਈ ਜੀ, ਇੱਕ ਹਰੇਕ ਦਾ ਆਪੋ ਆਪਣਾ ਸੁਭਾਅ ਹੁੰਦਾ। ਹੁਣ ਸਾਡੇ ਜਿਹੜੇ ਜਿੰਨੇ ਸਟਾਰਾਂ ਦੇ ਤੁਸੀਂ ਨਾਮ ਲੈਂਦੇ ਹੋ, ਉਹਨਾਂ ਚੋਂ ਇੱਕ ਦੋ ਸਟਾਰ ਅਮਰੀਕਾ ਬੈਠੇ ਨੇ, ਕੋਈ ਕੈਨੇਡਾ ਬੈਠਾ, ਉਹਨਾਂ ਨੂੰ ਉਵੇਂ ਠੀਕ ਲੱਗਦਾ।
ਠੀਕ ਹੈ, ਮੈਂ ਉਹ ਉਸ ਵੱਲ ਨਹੀਂ ਜਾ ਰਿਹਾ ਕਿ ਮੈਂ ਤੁਹਾਡੇ ਮੂੰਹੋਂ ਉਹਨਾਂ ਬਾਰੇ ਕੋਈ ਸ਼ਬਦ ਨਹੀਂ ਕਢਾਉਣਾ ਚਾਹੁੰਦਾ।
ਮੈਂ ਇਹੀ ਗੱਲ
ਮੇਰਾ ਸਿਰਫ ਇੱਕ, ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ, ਮੈਂ ਸਿਰਫ ਇਹ ਪੁੱਛ ਰਿਹਾ ਕਿ ਕਈ ਵਾਰ ਤੁਹਾਨੂੰ ਇਹ, ਕਿਉਂਕਿ ਅਸੀਂ ਵੀ ਜਦੋਂ ਪੱਤਰਕਾਰੀ ਕਰਦੇ ਆ, ਜੇ ਦੋ ਚਾਰ ਲੋਕ ਕਮੈਂਟ ਕਰਦੇ ਤਾਂ ਕਈ ਵਾਰੀ ਅਸੀਂ ਇਗਨੋਰ ਕਰਦੇ ਆ। ਤੁਹਾਨੂੰ ਕਦੇ ਮਹਿਸੂਸ ਹੁੰਦਾ ਕਿ ਤੁਸੀਂ ਸ਼ਾਇਦ ਦਿਲ ਤੇ ਲਾ ਲੈਂਦੇ ਹੋ ਗੱਲਾਂ?
ਹੁਣ ਮੈਂ ਜੇ ਆਪਾਂ ਉਹੀ ਹੁਣ ਜਿਹੜੇ ਕਲਾਕਾਰਾਂ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਉਹਨਾਂ ਬਾਰੇ ਕੁਝ ਬੈਡ ਨਹੀਂ ਕਹਿ ਰਿਹਾ ਵੀ ਉਹਨਾਂ ਨੇ ਇਲੈਕਸ਼ਨ ਲੜੀ ਨਹੀਂ ਲੜੀ, ਕੀ ਉਹ ਆਪਦੇ ਪਿੰਡ ਰਹੇ? ਨਹੀਂ ਰਹੇ। ਕੀ ਉਹ ਆਪਦੇ ਲੋਕਾਂ ਨਾਲ ਵਰਤਦੇ ਆ? ਨਹੀਂ ਵਰਤਦੇ।
ਸੋ ਹਰੇਕ ਦਾ ਆਪੋ ਆਪਣਾ ਸੁਭਾਅ ਹੈ ਜੀ। ਅਸੀਂ ਇਸ ਚੀਜ਼ ਨੂੰ ਨਹੀਂ ਛੱਡ ਸਕਦੇ, ਜਿੱਥੋਂ ਅਸੀਂ ਗਏ ਆ ਨਹੀਂ ਛੱਡ ਸਕਦੇ ਯਾਰ, ਨਹੀਂ ਰਹਿ ਹੁੰਦਾ, ਅਸੀਂ ਬੋਲ ਦਿੰਨੇ ਆ। ਕਈ ਬੰਦੇ ਮੈਨੂੰ ਕਹਿੰਦੇ ਆ ਤੂੰ ਕਾਂਗਰਸ ਜੁਆਇਨ ਕਰ ਲਈ, ਤੇਰੇ ਟਰੈਕਟਰ ਤੇ ਤਾਂ ਫੋਟੋ ਸੰਤਾਂ ਦੀ ਲੱਗੀ ਹੋਈ ਹੈ। ਮੈਂ ਕਿਹਾ ਯਾਰ ਲਾਹੀ ਤਾਂ ਨਹੀਂ ਮੈਂ। ਜੇ ਤਾਂ ਮੈਂ ਪਾਰਟੀ ਜੁਆਇਨ ਕਰਕੇ ਫੋਟੋ ਲਾਤੀ ਵੀ ਚੱਕ ਬਈ ਬਾਬਾ ਆਪਣਾ ਰਿਸ਼ਤਾ ਨਿਬੜਿਆ ਇਸ ਤੋਂ ਬਾਅਦ, ਫਿਰ ਮੇਰੀ ਮਾੜੀ ਗੱਲ ਸੀ, ਮੇਰੇ ਲੱਗੀ ਹੈ ਯਾਰ। ਕੀ ਜੇ ਕਿਸੇ ਦੀ ਤੁਸੀਂ ਇੱਜ਼ਤ ਕਰਦੇ ਹੋ, ਕੀ ਉਹ ਗੁਨਾਹ ਹੈ ਕਿਸੇ ਦੀ ਇੱਜ਼ਤ ਕਰਨਾ? ਠੀਕ ਹੈ ਯਾਰ, ਤੁਹਾਨੂੰ ਮਾੜਾ ਲੱਗਦਾ ਹੋਊ, ਮੈਨੂੰ ਨਹੀਂ ਮਾੜਾ ਲੱਗਦਾ, ਤੁਸੀਂ ਮੇਰੀ ਸੋਚ ਬਦਲ ਕਿਵੇਂ ਸਕਦੇ ਹੋ? ਮੇਰੇ ਨਾਲ ਬੜੇ ਲੈਵਲ ਤੇ ਇਸ ਚੀਜ਼ ਤੇ ਵੀ ਵਿਤਕਰਾ ਹੋਇਆ ਵੀ ਸਿੱਧੂ ਦੇ ਟਰੈਕਟਰ ਤੇ ਤਾਂ ਫੋਟੋ ਲੱਗੀ, ਆਪਾਂ ਨਹੀਂ ਇਹਨੂੰ ਵੋਟ ਪਾਉਣੀ। ਮੈਂ ਠੀਕ ਆ ਬਾਈ, ਨਹੀਂ ਪਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਚੀਜ਼ਾਂ ਵੀ ਬਹੁਤ ਚੀਜ਼ਾਂ ਹੁੰਦੀਆਂ ਨੇ ਜਦੋਂ ਤੁਸੀਂ ਵਿਚਰਦੇ ਹੋ ਸਮਾਜ 'ਚ। ਪਰ ਠੀਕ ਆ ਯਾਰ, ਮੈਨੂੰ ਲੱਗਦਾ ਸੀ ਮੈਂ ਕਰ ਲਿਆ, ਮੈਂ ਕਿਸੇ ਤੇ ਥੋਪ ਤਾਂ ਨਹੀਂ ਰਿਹਾ। ਜੇ ਮੇਰੇ ਤੇ ਲੱਗੀ ਹੈ, ਮੈਂ ਤੁਹਾਨੂੰ ਤਾਂ ਨਹੀਂ ਕਹਿੰਦਾ ਵੀ ਤੁਸੀਂ ਵੀ ਲਾਓ। ਠੀਕ ਹੈ, ਮੈਨੂੰ ਠੀਕ ਲੱਗਦੀ ਹੈ, ਮੈਂ ਲਾਈ ਯਾਰ, ਹਰੇਕ ਦੀ ਆਪਣੀ ਫਰੀਡਮ ਹੈ। ਮੈਂ ਬੋਲ ਰਿਹਾ ਅੱਜ ਖੁੱਲ੍ਹ ਕੇ ਬੋਲ ਰਿਹਾ, ਬੜੇ ਬੜੇ ਬੰਦੇ ਤੇ ਟੌਪਿਕ ਤੇ ਗੱਲ ਕਰਕੇ ਰਾਜੀ ਨਹੀਂ।
ਨਹੀਂ।
ਵੀ ਸਾਨੂੰ ਪਤਾ ਨਹੀਂ ਕੀ ਕਹਿ ਦੇਣਗੇ ਸਾਡੇ ਤੋਂ।
ਕਲਾਕਾਰ ਨਹੀਂ ਬੋਲਦਾ ਇਸ ਗੱਲ ਤੇ। ਸ਼ਾਇਦ ਇੰਟਰਵਿਊ ਤੋਂ ਪਹਿਲਾਂ ਵੀ ਕਹਿ ਦਿੰਦੇ ਆ ਕਿ ਬਾਈ ਜੀ ਆਹ ਸਵਾਲ ਨਾ ਕਰ ਲਿਓ।
ਸਵਾਲ ਨਾ ਕਰਿਓ। ਸੋ ਉਹੀ ਗੱਲ ਆ ਯਾਰ, ਅਸੀਂ ਬੋਲ ਦਿੰਦੇ ਹਾਂ, ਸਾਨੂੰ ਕੋਈ ਘਬਰਾਹਟ ਹੀ ਨਹੀਂ ਇਸ ਚੀਜ਼ 'ਚ। ਠੀਕ ਆ, ਜਿਹਨੂੰ ਅਸੀਂ ਮੰਨਦੇ ਹਾਂ, ਜਿਹੜਾ ਸਾਡੇ ਲਈ ਚੰਗਾ, ਸਾਨੂੰ ਚੰਗਾ ਲੱਗਦਾ, ਅਸੀਂ ਇਸ ਚੀਜ਼ ਦੇ ਵੀ ਹੱਕ 'ਚ ਆ। ਇਹੀ ਚੀਜ਼ ਮੈਂ ਥੋੜੀ ਤੁਸੀਂ ਅਨਕੰਪਲੀਟ ਕੀਤੀ ਵੀ ਨੁਕਸਾਨ ਜੇ ਹੋਇਆ, ਸਾਡਾ ਹੋਇਆ ਤਾਂ ਉਹਨਾਂ ਦਾ ਵੀ ਹੋਇਆ। ਸੌਖਾ ਕੋਈ ਨਹੀਂ। ਰੌਲਾ ਪਿਆ ਤਾਂ ਨੁਕਸਾਨ ਕਿਹਦਾ ਹੋਇਆ? ਸਾਡਾ ਹੀ ਹੋਇਆ ਯਾਰ।
ਬਿਲਕੁਲ।
ਸੋ ਅਸੀਂ ਚਾਹੁੰਦੇ ਆ, ਉਹੀ ਗੱਲ ਮੇਰੀ ਇਨਕੰਪਲੀਟ ਸੀਗੀ ਵੀ ਭਾਈ ਅਸੀਂ ਚਾਹੁੰਦੇ ਆ ਇੱਕ ਖੁਸ਼ਹਾਲ ਦੇਸ਼, ਚੰਗੇ ਲੋਕ, ਸਾਰੇ ਧਰਮਾਂ ਦੀ ਇੱਜ਼ਤ, ਬਰਾਬਰ ਦੀ ਪ੍ਰਭੂ ਸੱਤਾ ਸਾਰਿਆਂ ਨੂੰ, ਸੋਵਰੈਨਿਟੀ ਹਰੇਕ ਕੌਮ ਦੀ, ਹਰੇਕ ਬੰਦਾ ਇੱਜ਼ਤ ਕਰੇ। ਇਹ ਨਹੀਂ ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਸਿੱਖ ਆ ਯਾਰ, ਸਾਰੇ ਭਰਾ ਆਪਾਂ। ਵੀ ਤੁਸੀਂ ਐਦਾਂ ਕਿਉਂ ਨਹੀਂ ਰੱਖ ਸਕਦੇ ਕਿ ਸਾਨੂੰ ਖਾਲਿਸਤਾਨ ਦੀ, ਹਿੰਦੁਸਤਾਨ ਦੀ ਜੰਗ 'ਚ ਪਾਉਣਾ ਜ਼ਰੂਰੀ ਹੈ? ਧਰਨੇ ਤੇ ਜਾਂਦੇ ਹੋ ਤਾਂ ਖਾਲਿਸਤਾਨੀ, ਬਾਰਡਰ ਤੇ ਜਾਂਦੇ ਹੋ ਤਾਂ ਦੇਸ਼ ਭਗਤ। ਵੀ ਇਹੋ ਜਿਹੇ ਮਾਪਦੰਡਾਂ 'ਚੋਂ ਯਾਰ ਸਾਨੂੰ ਕੱਢ ਦਿਓ, ਜਾਂ ਸਾਨੂੰ ਜਮਾਂ ਦੇਸ਼ ਭਗਤ ਮੰਨ ਲਓ ਜਾਂ ਸਾਨੂੰ ਬਾਹਰ ਮੰਨ ਲਓ। ਅਸੀਂ ਤਾਂ ਖੁਸ਼ ਹਾਂ ਭਾਈ ਇੱਥੇ ਰਹਿ ਕੇ। ਅਸੀਂ ਐਡੇ ਐਡੇ ਘਰ ਜੇ ਅਸੀਂ ਵਿਦੇਸ਼ ਰਹਿਣਾ ਹੁੰਦਾ ਛੱਡ ਦਿੰਦੇ, ਉੱਥੇ ਜਾ ਕੇ ਬਾਰਡਰ ਤੋਂ ਬਾਹਰ ਜਾ ਕੇ ਮੈਂ ਵੀ ਨਾਅਰੇ ਲਾ ਸਕਦਾ ਸੀ, ਜਿਵੇਂ ਮੁਲਕ ਟੱਪ ਕੇ ਲਾਉਂਦੇ ਨੇ ਵੀ ਅਸੀਂ ਜੀ ਫਲਾਨਾ ਸੰਤਾਂ ਦੀ ਫੋਟੋ ਉੱਥੇ ਵੀ ਚੱਕ, ਅਸੀਂ ਇੱਥੇ ਵੀ ਲਾਈ ਬੈਠੇ ਹਾਂ ਯਾਰ। ਠੀਕ ਹੈ, ਜਿਹਦੀ ਇੱਜ਼ਤ ਕਰਦੇ ਹਾਂ ਯਾਰ ਅਸੀਂ ਕਰਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਕਿਸੇ ਦੇ ਖਿਲਾਫ ਹਾਂ, ਕਿਸੇ ਧਰਮ ਦੇ। ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਸਾਰਿਆਂ ਨੂੰ ਪਿਆਰ ਕਰਦੇ ਹਾਂ। ਤੇ ਸਾਡਾ ਧਰਮ ਸਾਨੂੰ ਇਹੀ ਜਾਂਚ ਦਿੰਦਾ ਵੀ ਗਿਆਨ ਹੀ ਗੁਰੂ ਹੈ। ਜਿੰਨਾ ਚਿਰ ਤੁਸੀਂ ਗਿਆਨ ਤੋਂ ਵਾਂਝੇ ਹੋ, ਓਨਾ ਚਿਰ ਤੁਹਾਡਾ ਕੋਈ ਤੁਸੀਂ ਸਿੱਖ ਨਹੀਂ, ਕੋਈ ਤੁਸੀਂ ਹਿੰਦੂ ਨਹੀਂ, ਤੁਸੀਂ ਕੁਝ ਵੀ ਨਹੀਂ, ਤੁਸੀਂ।